ਇਹ ਮਾਡਲ ਉੱਨੀ ਹੈ ਜੀ, ਉੱਨੀ ਲਾਸਟ।
ਦੋ ਹਜ਼ਾਰ ਉੱਨੀ ਮਾਡਲ ਜੀ।
ਹਾਂਜੀ, ਸਾਢੇ ਕੁ ਨੌ ਸੌ ਘੰਟੇ ਚੱਲੇ।
ਠੀਕ ਆ, ਠੀਕ ਆ ਜੀ। ਸਾਢੇ ਨੌ ਸੌ ਘੰਟੇ ਚੱਲਿਆ ਹੋਇਆ, ਦੋ ਹਜ਼ਾਰ ਉੱਨੀ ਮਾਡਲ ਆ, ਫੋਰ ਬਾਈ ਫੋਰ ਦੇ ਵਿੱਚ। ਟਾਇਰ ਹੈਗੇ ਨੇ ਲਗਭਗ ਬ੍ਰਾਂਡ ਨਿਊ ਟਾਇਰ ਨੇ, ਤੁਸੀਂ ਦੇਖ ਸਕਦੇ ਹੋ। ਨੱਬੇ ਪੈਸੇ ਪਿਛਲੇ ਟਾਇਰ ਪਏ ਨੇ, ਮੁਰਲੇ ਪੈਸੇ ਵੀ, ਮੁਰਲੇ ਟਾਇਰ ਵੀ ਹੈਗੇ ਨੇ। ਨੌ ਸੌ ਉਣਹੱਤਰ ਖੜਿਆ ਜੀ।
ਨੌ ਸੌ
ਇਹ ਆਪਣਾ ਸਿੰਪਲ ਦੇ ਵਿੱਚ ਹੀ ਜਾਂ ਸੀ ਆਰ ਡੀ ਦੇ ਵਿੱਚ ਹੈ ਜੀ?
ਨਹੀਂ, ਸਿੰਪਲ ਹੈ ਇਹ, ਮਾਈਕਰੋ ਪੰਪ ਚ ਤੇ ਇੱਕੀ ਮਾਡਲ ਹੈ।
ਠੀਕ ਹੈ, ਠੀਕ ਹੈ ਜੀ, ਇੱਕੀ ਮਾਡਲ।
ਹਾਂ, ਉਹ ਬਾਈ ਚ ਆਏ ਨੇ।
ਮਾਈ ਮਾਈਕਰੋ ਪੰਪ ਦੇ ਤੁਸੀਂ ਟਾਇਰ ਦੇਖ ਸਕਦੇ ਹੋ, ਲਗਭਗ ਸੱਤਰ ਪਰਸੈਂਟ ਟਾਇਰ ਪਏ ਨੇ।
ਹਾਂਜੀ
ਤੇ ਨੰਬਰ ਤਾਂ ਪੰਜਾਬ ਦਾ ਹੀ ਹੋਊਗਾ ਨਾ ਜੀ?
ਹਾਂਜੀ, ਨੰਬਰ ਪੰਜਾਬ।
ਅਰਜਨ ਪੰਜ ਸੌ ਪਚਵੰਜਾ, ਹੁੱਡ ਲੱਗੀ ਹੋਈ ਹੈ, ਸਿਸਟਮ ਲੱਗਿਆ ਹੋਇਆ ਹੈ। ਮਾਡਲ ਕਿੰਨਾ ਜੀ ਇਹ?
ਇਹ ਦਸ ਜੀ।
ਦੋ ਹਜ਼ਾਰ ਦਸ ਮਾਡਲ ਦੇ ਪਿਛਲੇ ਟਾਇਰ ਹੈਗੇ ਨੇ ਰੇਡੀਅਲ ਦੇ। ਅਗਲਾ ਆ ਗਿਆ ਉਨਾਹਠ ਗਿਆਰਾਂ। ਸਿੱਧੂ ਮੂਸੇਵਾਲੇ ਦੇ ਫੈਨ ਜਿਹੜੇ ਬਾਈ ਉਹਨੂੰ ਹੈਗੇ ਨੇ, ਇਹਨੂੰ ਤਿਆਰ ਕਰਵਾਉਣਾ ਹੈ ਤਾਂ ਉਰੇ ਵੀਰੋ ਖੜਾ ਪੈਂਟ ਹਾਲ ਦੇ ਵੀ ਟਰੈਕਟਰ ਆ। ਦੋ ਹਜ਼ਾਰ ਉੱਨੀ ਮਾਡਲ ਆਰ ਐਕਸ ਸਿਕੰਦਰ ਸੀਰੀਜ਼ ਦੇਖ ਸਕਦੇ ਹੋ, ਤਿੰਨ ਸਿਲੰਡਰ ਦੇ ਵਿੱਚ ਹਨਾ ਜੀ, ਬਵੰਜਾ ਐਚ ਪੀ ਕੈਟੇਗਰੀ ਵਾਲਾ।
ਹਾਂ, ਤਿੰਨ ਸਿਲੰਡਰ ਚ। ਹਾਂਜੀ ਹਾਂਜੀ,
ਬਾਕੀ ਟਾਇਰ ਦੇਖ ਸਕਦੇ ਹੋ, ਨਵੇਂ ਵਰਗੇ ਟਾਇਰ ਪਏ ਨੇ, ਹੁੱਡ ਲੱਗੀ ਹੋਈ ਹੈ, ਸਿਸਟਮ ਲੱਗਿਆ ਹੋਇਆ। ਮੁਰਲੇ ਟਾਇਰ ਵੀ ਦੂਏ ਸੱਤ ਪੰਜਾਹ ਸੋਲਾਂ ਦੇ ਪਾਏ ਹੋਏ ਨੇ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਵੀਡੀਓ ਦੇ ਵਿੱਚ।
ਠੀਕ ਹੈ ਜੀ।
ਪਿਆਰੇ ਵੀਰੋ, ਅੱਜ ਆਪਾਂ ਪਹੁੰਚੇ ਹਾਂ ਪਿੰਡ ਸੌਂਡੇ। ਉਰੇ ਵੀਰੋ ਦਾ ਟਰੈਕਟਰਾਂ ਦਾ ਕੰਮ ਤੁਸੀਂ ਦੇਖ ਸਕਦੇ ਹੋ, ਬਹੁਤ ਤਕੜਾ, ਕਾਫੀ ਤਕੜਾ ਕਲੈਕਸ਼ਨ ਆ। ਉਰੇ ਹਰ ਬਜਟ ਦਾ ਟਰੈਕਟਰ ਮਿਲ ਜਾਊਗਾ। ਛੋਟੇ ਬਜਟ ਵਾਲੇ ਵੀ ਹੈਗੇ ਨੇ ਤੇ ਜਿਹਨਾਂ ਨੂੰ ਬੜੇ ਫੋਰ ਬਾਈ ਫੋਰ ਟਰੈਕਟਰ ਚਾਹੀਦੇ ਨੇ, ਉਹ ਵੀ ਬਈ ਹੈਗੇ ਨੇ ਬਜਟ ਦੇ ਵਿੱਚ। ਤੇ ਆਪਾਂ ਕਰਦੇ ਹਾਂ ਬਾਈ ਜੀ ਦਾ ਸਵਾਗਤ। ਬਾਈ, ਸਵਾਗਤ ਆਪਣੇ ਚੈਨਲ ਤੇ ਜੀ।
ਹਾਂਜੀ,
ਬਾਈ, ਸਭ ਤੋਂ ਪਹਿਲਾਂ ਆਪਣਾ ਸ਼ੁਭ ਨਾਮ ਤੇ ਆਪਣੇ ਐਡਰੈਸ ਦੱਸ ਦਿਓ ਜੀ ਫਰਮ ਦਾ ਜੀ।
ਠੀਕ ਹੈ ਜੀ। ਟਹਿਲ ਸਿੰਘ ਸੌਂਡਾ ਜੀ, ਭਾਦਸੋਂ ਰੋਡ।
ਠੀਕ ਹੈ ਜੀ।
ਭਾਦਸੋਂ ਰੋਡ ਤੇ ਆਪਣਾ ਚਾਰ ਕਿਲੋਮੀਟਰ ਸਰਹੰਦ ਤੋਂ, ਸੌਂਡਾ ਪਿੰਡ ਨਹਿਰ ਤੇ।
ਹਾਂਜੀ ਹਾਂਜੀ। ਮਤਲਬ ਜੇ ਆਉਣਾ ਹੋਵੇ ਬੰਦਾ ਕਿੱਧਰ ਨੂੰ ਹੋ ਗਿਆ ਬਈ?
ਇਹ ਸਰਹੰਦ ਤੋਂ ਤਾਂ ਮਤਲਬ ਸਿੱਧਾ ਹੀ ਹੈ ਜੀ ਭਾਦਸੋਂ ਰੋਡ ਤੇ। ਜੇ ਨਾਭੇ ਆਉਣਾ ਤਾਂ ਭਾਦਸੋਂ ਹੋ ਕੇ।
ਠੀਕ ਹੈ ਜੀ। ਤਾਂ ਮਤਲਬ ਵੀ ਉੱਥੇ ਰੋਡ ਤੇ ਪੈ ਜਾਂਦਾ ਨਾ ਜੀ।
ਹਾਂ, ਰੋਡ ਤੇ ਹੀ ਪੈ ਜਾਂਦਾ ਹੈ, ਨਹਿਰ ਤੇ ਹੀ, ਭਾਖੜਾ ਤੇ।
ਠੀਕ ਠੀਕ ਹੈ, ਠੀਕ ਹੈ ਜੀ। ਤੇ ਅੱਜ ਆਪਾਂ ਕਿਹੜੇ ਟਰੈਕਟਰ ਤੋਂ ਕਰੀਏ ਸ਼ੁਰੂਆਤ?
ਨੌ ਸੌ ਉਣਹੱਤਰ ਤੋਂ ਕਰ ਲਓ।
ਠੀਕ ਹੈ ਜੀ। ਆ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਫੋਰ ਬਾਈ ਫੋਰ ਨੌ ਸੌ ਉਣਹੱਤਰ ਖੜਿਆ ਜੀ।
ਨੌ ਸੌ
ਇਹ ਆਪਣਾ ਸਿੰਪਲ ਦੇ ਵਿੱਚ ਹੀ ਜਾਂ ਸੀ ਆਰ ਡੀ ਦੇ ਵਿੱਚ ਹੈ ਜੀ?
ਨਹੀਂ, ਸਿੰਪਲ ਹੈ ਇਹ, ਮਾਈਕਰੋ ਪੰਪ ਚ ਤੇ ਇੱਕੀ ਮਾਡਲ ਹੈ।
ਠੀਕ ਹੈ, ਠੀਕ ਹੈ ਜੀ, ਇੱਕੀ ਮਾਡਲ।
ਹਾਂ, ਉਹ ਬਾਈ ਚ ਆਏ ਨੇ।
ਮਾਈ ਮਾਈਕਰੋ ਪੰਪ ਦੇ ਤੁਸੀਂ ਟਾਇਰ ਦੇਖ ਸਕਦੇ ਹੋ, ਲਗਭਗ ਸੱਤਰ ਪਰਸੈਂਟ ਟਾਇਰ ਪਏ ਨੇ।
ਹਾਂਜੀ
ਤੇ ਨੰਬਰ ਤਾਂ ਪੰਜਾਬ ਦਾ ਹੀ ਹੋਊਗਾ ਨਾ ਜੀ?
ਹਾਂਜੀ, ਨੰਬਰ ਪੰਜਾਬ
ਕਿੰਨੀ ਡਿਮਾਂਡ ਕਰਦੇ ਆਪਾਂ ਟਰੈਕਟਰ ਦੀ?
ਇਹਦਾ ਨੌ ਚਾਲੀ ਹੈ ਜੀ, ਬਾਕੀ ਚਲੋ ਕਰ ਲੈਂਗੇ ਨੌ ਤੀਹ ਤੱਕ।
ਬਾਕੀ ਨੌ ਤੀਹ ਦਾ ਟਰੈਕਟਰ ਬਣ ਜਾਊਗਾ, ਉੱਪਰ ਸਾਰੇ ਤੁਸੀਂ ਲੱਗੀ ਹੋਈ ਹੈ, ਦੇਖ ਸਕਦੇ ਹੋ ਟਰੈਕਟਰ ਨਵੇਂ ਵਰਗਾ ਹੀ ਪਿਆ ਤੇ ਵੇਟ ਲੱਗੇ ਹੋਏ ਨੇ ਜੀ।
ਪਰਵੀਰ। ਹਾਂਜੀ, ਪਿੱਛੇ ਬੇਟ ਲੱਗੇ ਹੋਏ ਨੇ। ਹਾਂਜੀ
ਤੇ ਆਹ ਆ ਗਿਆ ਜੀ ਛੱਤੀ ਤੀਹ ਸਪੈਸ਼ਲ ਐਡੀਸ਼ਨ। ਇਹ ਟਰੈਕਟਰ ਕਾਫੀ ਡਿਮਾਂਡ ਦੇ ਵਿੱਚ ਰਹਿੰਦਾ, ਦੇਖ ਸਕਦੇ ਹੋ।
ਹਾਂਜੀ,
ਇਹ ਤਾਂ ਮੈਨੂੰ ਲੱਗਦਾ ਜੀ ਨਵਾਂ ਹੀ ਮਾਡਲ ਦਾ ਦਾ ਰੇਟ ਲੱਗਦਾ, ਚੌਵੀ ਮਾਡਲ ਜੀ।
ਇਹ ਚੌਵੀ ਹੈ ਜੀ। ਹਾਂਜੀ ਹਾਂਜੀ,
ਇਹ ਤਾਂ ਬਿਲਕੁਲ ਦੋ ਹਜ਼ਾਰ ਚੌਵੀ ਮਾਡਲ ਬ੍ਰਾਂਡ ਨਿਊ ਟਰੈਕਟਰ ਆ,
ਨਾ ਦੋ ਸੌ ਪੈਂਹਠ ਘੰਟੇ ਚੱਲੇ।
ਜੂਜੀ ਗੇਅਰ ਵਾਲਾ। ਇਹ ਦੋ ਸੌ ਪੈਂਹਠ ਘੰਟੇ ਚੱਲਿਆ ਹੋਇਆ। ਟਾਇਰ ਲਗਭਗ ਨਵੇਂ ਵਰਗੇ ਹੀ ਪਏ ਨੇ, ਨੱਬੇ ਪਰਸੈਂਟ ਟਾਇਰ ਨੇ, ਛਤਰੀ ਲੱਗੀ ਹੋਈ ਹੈ। ਤੇ ਕਿੰਨੇ ਦਾ ਟਾਈਮ ਟਰੈਕਟਰ ਜੀ?
ਇਹ ਟਰੈਕਟਰ ਦੇ ਦੇਂਗੇ ਜੀ, ਇਹ ਦੇ ਦੇਂਗੇ ਜੀ ਅੱਠ ਤੀਹ ਦਾ।
ਅੱਠ ਲੱਖ ਤੀਹ ਹਜ਼ਾਰ ਰੁਪਏ ਦਾ ਟਰੈਕਟਰ ਦੇ ਦੇਣਗੇ ਵੀਰ ਹੋਣੀ।
ਹਾਂਜੀ।
ਤੁਸੀਂ ਦੇਖ ਸਕਦੇ ਹੋ, ਨਵਾਂ ਕੋਕਾ ਪੀਸ ਟਰੈਕਟਰ ਪਿਆ ਏ।
ਬਾਕੀ ਚਲੋ ਮੌਕੇ ਤੇ ਪੰਜ ਚਾਰ ਹਜ਼ਾਰ।
ਹਾਂ, ਬਾਕੀ ਮੌਕੇ ਤੇ ਵੀਰ ਨੂੰ ਕਹਿੰਦੇ ਮਾਣ ਤਾਣ ਵੀ ਕਰ ਦਾਂਗੇ। ਤੇ ਅਗਲਾ ਕਿਹੜਾ ਦਿਖਾਈਏ ਜੀ ਆਪਾਂ ਜੀ?
ਇਹ ਪੰਜਾਹ ਪੰਜਾਹ ਡੀ ਹੈ ਜੀ, ਸੋਲਾਂ ਮਾਡਲ।
ਪੰਜਾਹ ਪੰਜਾਹ ਡੀ ਸੋਲਾਂ ਮਾਡਲ ਜੀ। ਤੁਸੀਂ ਦੇਖ ਸਕਦੇ ਹੋ, ਪੰਜਾਹ ਪੰਜਾਹ ਡੀ ਦੋ ਹਜ਼ਾਰ ਸੋਲਾਂ ਮਾਡਲ।
ਪੰਜ ਸੌ ਪਝੱਤਰ ਦੇਖਣ।
ਟਾਇਰਾਂ ਦੀ ਕੰਡੀਸ਼ਨ ਹੈਗੀ ਆ, ਮੂਹਰਲੇ ਟਾਇਰ ਅੱਸੀ ਪਰਸੈਂਟ, ਪਿਛਲੇ ਟਾਇਰ ਲਗਭਗ, ਪਿਛਲੇ ਵੀ ਸੇਮ ਕੰਡੀਸ਼ਨ ਦੇ ਵਿੱਚ ਨੇ। ਮਾਡਲ ਦੋ ਹਜ਼ਾਰ ਸੋਲਾਂ ਹੈ ਜੀ।
ਹਾਂਜੀ, ਸੋਲਾਂ ਸੋਲਾਂ ਲਾਸਟ ਦਾ ਹੀ ਹੈ।
ਸੋਲਾਂ ਲਾਸਟ ਦਾ। ਤੇ ਬਣੂਗਾ ਕਿੰਨੇ ਦਾ ਜੀ ਟਰੈਕਟਰ?
ਇਹ ਦੇ ਦੇਂਗੇ ਜੀ ਚਾਰ ਲੱਖ ਅੱਸੀ ਹਜ਼ਾਰ ਦਾ।
ਚਾਰ ਅੱਸੀ ਦਾ ਟਰੈਕਟਰ ਮਿਲ ਰਿਹਾ ਵੀਰੋ।
ਹਾਂਜੀ।
ਆ ਕੇ ਤੁਸੀਂ ਜ਼ਰੂਰ ਦਿਓ ਬਾਈ ਨੂੰ ਮੌਕਾ। ਤੇ ਅਗਲਾ ਕਿਹੜਾ ਦਿਖਾਈਏ ਭਾਈ?
ਪਿਛਲੇ ਰਹਿਣ ਦੀ ਹੈ ਜੀ।
ਹਾਂਜੀ, ਪਿੱਛੇ ਸਾਡੇ ਕੰਮ ਚੱਲ ਰਿਹਾ ਇੱਧਰ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਕਰ ਲਾਂਗੇ ਕਵਰ। ਤੇ ਇੱਥੋਂ ਸੋਨਾਲੀਕਾ ਤੋਂ ਕਰ ਲੈਂਦੇ ਹਾਂ ਨਾ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਇਹ ਰਹਿਣ ਦਿਓ, ਆਹ ਲੈ ਲਓ।
ਠੀਕ ਹੈ ਜੀ।
ਹਾਂ, ਉੱਨੀ ਮਾਡਲ ਹੈ ਜੀ।
ਦੋ ਹਜ਼ਾਰ ਉੱਨੀ ਮਾਡਲ ਆਰ ਐਕਸ ਸਿਕੰਦਰ ਸੀਰੀਜ਼ ਦੇਖ ਸਕਦੇ ਹੋ।
ਆਹ ਤਿੰਨ ਸਿਲੰਡਰ 'ਚ।
ਤਿੰਨ ਸਿਲੰਡਰ ਦੇ ਵਿੱਚ ਹੈ ਨਾ ਜੀ, ਬਵੰਜਾ ਐਚ ਪੀ ਕੈਟੇਗਰੀ ਵਾਲਾ।
ਹਾਂਜੀ ਹਾਂਜੀ।
ਬਾਕੀ ਟਾਇਰ ਦੇਖ ਸਕਦੇ ਹੋ, ਨਵੇਂ ਵਰਗੇ ਟਾਇਰ ਪਏ ਨੇ, ਹੁੱਡ ਲੱਗੀ ਹੋਈ ਹੈ, ਸਿਸਟਮ ਲੱਗਿਆ ਹੋਇਆ। ਮੂਹਰਲੇ ਟਾਇਰ ਵੀ ਦੂਏ ਸੱਤ ਪੰਜਾਹ ਸੋਲਾਂ ਦੇ ਪਾਏ ਹੋਏ ਨੇ। ਕਿੰਨਾ ਮਾਡਲ ਦੱਸਿਆ ਆਪਾਂ ਨੇ?
ਉੱਨੀ ਜੀ।
ਦੋ ਹਜ਼ਾਰ ਉੱਨੀ ਮਾਡਲ। ਤੇ ਬਣੂਗਾ ਕਿੰਨੇ ਦਾ ਜੀ?
ਇਹ ਦੇ ਦਾਂਗੇ ਚਾਰ ਅੱਸੀ ਦਾ ਜੀ।
ਚਾਰ ਅੱਸੀ ਦਾ ਟਰੈਕਟਰ ਮਿਲ ਰਿਹਾ ਵੀਰੋ। ਆ ਦੇਖ ਸਕਦੇ ਹੋ, ਵੇਟ ਬੂਟ ਮੂਹਰੇ ਲੱਗੇ ਹੋਏ ਨੇ। ਟਰੈਕਟਰ ਕਾਫੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਆ। ਇਹ ਹੈ ਜੀ ਛੱਤੀ ਸੌ ਡੈਸ਼ ਦੋ ਹੈ ਜੀ।
ਹਾਂਜੀ।
ਕਿੰਨੇ ਮਾਡਲ ਹੈ ਜੀ ਇਹ ਜੀ?
ਇਹ ਵੀਹ ਜੀ।
ਦੋ ਹਜ਼ਾਰ ਵੀਹ ਮਾਡਲ ਹੈ ਜੀ।
ਹਾਂਜੀ ਹਾਂਜੀ।
ਦੋ ਹਜ਼ਾਰ ਵੀਹ ਮਾਡਲ, ਸੱਤਰੀ ਲੱਗੀ ਹੋਈ ਆ, ਟਾਇਰ ਵੀ ਲਗਭਗ ਅੱਸੀ ਨੱਬੇ ਪਰਸੈਂਟ ਪਏ ਨੇ। ਨੰਬਰ ਪੰਜਾਬ ਦਾ ਹੀ ਹੋਊਗਾ ਨਾ ਜੀ?
ਹਾਂਜੀ, ਫਤਿਹਗੜ੍ਹ ਸਾਹਿਬ ਦਾ ਜੀ।
ਠੀਕ ਹੈ ਜੀ। ਇਹ ਕਿੰਨੇ ਦਾ ਬਣੂਗਾ ਜੀ?
ਇਹਦਾ ਪੰਜ ਪੰਦਰਾਂ ਜੀ।
ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ। ਤੇ ਅਗਲਾ ਜਿਹੜਾ ਪ੍ਰੀਤ ਜੀ?
ਪ੍ਰੀਤ ਵੀਹ ਮਾਡਲ ਹੈ ਜੀ।
ਦੋ ਹਜ਼ਾਰ ਵੀਹ ਮਾਡਲ ਪ੍ਰੀਤ।
ਹਾਂਜੀ ਹਾਂਜੀ।
ਕਿਹੜਾ ਜੀ ਇਹ?
ਇਹ ਪੰਜਾਹ ਉਣੰਜਾ ਜੀ।
ਪੰਜਾਹ ਉਣੰਜਾ।
ਹਾਂਜੀ ਹਾਂਜੀ।
ਪੰਜਾਹ ਉਣੰਜਾ, ਪੰਜਾਹ ਐਚ ਪੀ ਗੱਡੀ ਦੇ ਮੁੱਢਲੇ ਟਾਇਰ ਹੈਗੇ ਨੇ ਨਵੇਂ ਵਰਗੇ ਪਏ ਨੇ, ਤੁਸੀਂ ਦੇਖ ਸਕਦੇ ਹੋ। ਪਿਛਲੇ ਟਾਇਰ ਵੀ ਨਵਿਆਂ ਵਰਗੇ ਹੀ ਨੇ। ਮਾਡਲ ਕਿੰਨਾ? ਦੋ ਹਜ਼ਾਰ ਵੀਹ ਹੈ ਜੀ।
ਹਾਂਜੀ, ਵੀਹ।
ਦੋ ਹਜ਼ਾਰ ਵੀਹ ਮਾਡਲ ਆ। ਬਣੂਗਾ ਕਿੰਨੇ ਦਾ ਜੀ ਇਹ?
ਸਾਢੇ ਤਿੰਨ ਮੰਗਦੇ ਆ ਜੀ, ਚਾਲੀ ਦਾ, ਤਿੰਨ ਚਾਲੀ ਦਾ।
ਠੀਕ ਹੈ ਜੀ, ਤਿੰਨ ਚਾਲੀ ਦਾ ਟਰੈਕਟਰ ਬਣ ਜਾਊਗਾ ਵੀਰੋ। ਤੇ ਅਗਲਾ ਜੀ ਫਾਰਮ ਟਰੈਕ ਸੱਠ।
ਇਹ ਦੋ ਹਜ਼ਾਰ ਤਿੰਨ ਮਾਡਲ ਹੈ ਜੀ।
ਦੋ ਹਜ਼ਾਰ ਤਿੰਨ ਮਾਡਲ। ਇਹ ਕਿੰਨੇ ਦਾ ਦਵਾਂਗੇ ਜੀ ਆਪਾਂ ਜੀ?
ਇਹਦਾ ਦੋ ਦਸ ਹੈ ਜੀ, ਦੋ ਲੱਖ ਦਾ ਦੇ ਦੇਂਗੇ।
ਦੋ ਹਜ਼ਾਰ ਤਿੰਨ ਮਾਡਲ ਫਾਰਮ ਟਰੈਕ ਸੱਠ, ਦੋ ਲੱਖ ਦਸ ਹਜ਼ਾਰ ਦਾ ਮਿਲ ਜਾਊਗਾ। ਟਾਇਰਾਂ ਦੀ ਕੰਡੀਸ਼ਨ ਹੈਗੀ ਇਹਦੀ, ਲਗਭਗ ਪੰਜਾਹ ਪਰਸੈਂਟ ਟਾਇਰ ਪਏ ਨੇ। ਤੇ ਅਗਲਾ ਆ ਗਿਆ ਜੀ ਸੋਨਾਲੀਕਾ।
ਇਹ ਇੱਕ ਮਾਡਲ ਹੈ ਜੀ।
ਦੋ ਹਜ਼ਾਰ ਇੱਕ ਮਾਡਲ ਪਚਵੰਜਾ।
ਹਾਂਜੀ ਹਾਂਜੀ।
ਇਹ ਪਚਵੰਜਾ ਐਚ ਪੀ ਵਾਲਾ ਹੋਊਗਾ ਨਾ ਜੀ?
ਹਾਂਜੀ, ਪਚਵੰਜਾ ਚ।
ਪਚਵੰਜਾ ਐਚ ਪੀ ਵਾਲਾ ਸੋਨਾਲੀਕਾ ਖੜਾ ਏ, ਸੱਠ ਪਰਸੈਂਟ ਟਾਇਰ ਪਏ ਨੇ। ਤੇ ਬਣੂਗਾ ਕਿੰਨੇ ਟਰੈਕਟਰ ਜੀ?
ਇਹਦਾ ਦੋ ਪੱਚੀ ਜੀ।
ਦੋ ਲੱਖ ਪੱਚੀ ਹਜ਼ਾਰ ਦਾ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਅਗਲਾ ਆ ਜੀ ਸਵਰਾਜ ਅੱਠ ਸੌ ਪਚਵੰਜਾ।
ਇਹ ਨੜਿਨਵੇਂ ਮਾਡਲ ਹੈ ਜੀ।
ਉੱਨੀ ਸੌ ਨੜਿਨਵੇਂ ਮਾਡਲ ਸਵਰਾਜ ਅੱਠ ਸੌ ਪਚਵੰਜਾ। ਮੁਰਲੇ ਟਾਇਰ ਹੈਗੇ ਨੇ ਬ੍ਰਾਂਡ ਨਿਊ ਗੁੱਡੀਅਰ ਦੇ, ਪਿਛਲੇ ਟਾਇਰ ਵੀ ਹੈਗੇ ਨੇ ਲਗਭਗ ਸੱਤਰ ਪਰਸੈਂਟ। ਕਿੰਨੇ ਦਾ ਟਰੈਕਟਰ ਬਣੂਗਾ ਜੀ?
ਇਹਦਾ ਦੋ ਮੰਗਦੇ ਆ ਜੀ, ਇੱਕ ਨੱਬੇ ਦਾ।
ਦੋ ਦੋ ਲੱਖ ਮੰਗਦੇ ਆ, ਬਾਕੀ ਚਲੋ ਮਾਣ ਤਾਣ ਹੋ ਜਾਊਗਾ।
ਹਾਂ ਹਾਂ, ਇੱਕ ਨੱਬੇ ਦਾ।
ਤੇ ਅਗਲਾ ਗਿਆ ਜੀ ਸੋਨਾਲੀਕਾ ਸੱਤ ਸੌ ਪੰਜਾਹ। ਇਹ ਕਿੰਨੇ ਮਾਡਲ ਹੈ ਜੀ?
ਪੰਦਰਾਂ ਜੀ।
ਦੋ ਹਜ਼ਾਰ ਪੰਦਰਾਂ ਮਾਡਲ, ਸੱਤ ਸੌ ਪੰਜਾਹ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ, ਲਗਭਗ ਅੱਸੀ ਪਚਾਸੀ ਪਰਸੈਂਟ ਪਿਛਲੇ ਟਾਇਰ, ਮੁੱਢਲੇ ਵੀ ਹੈਗੇ ਨੇ ਸੱਠ ਪਰਸੈਂਟ। ਇਹ ਕਿੰਨੇ ਦਾ ਬਣੂਗਾ ਜੀ?
ਇਹ ਚਾਰ ਦਸ ਜੀ।
ਚਾਰ ਲੱਖ ਦਸ ਹਜ਼ਾਰ ਰੁਪਏ ਦਾ ਟਰੈਕਟਰ ਬਣ ਜਾਊਗਾ ਵੀਰੋ। ਤੇ ਅਗਲਾ ਕਿਹੜਾ ਦਿਖਾਈਏ ਆਪਾਂ? ਅਰਜਨ ਜੀ।
ਹਾਂ, ਦੇਖ ਲਓ।
ਅਰਜਨ ਪੰਜ ਸੌ ਪਚਵੰਜਾ, ਹੁੱਡ ਲੱਗੀ ਹੋਈ ਹੈ, ਸਿਸਟਮ ਲੱਗਿਆ ਹੋਇਆ ਹੈ। ਮਾਡਲ ਕਿੰਨਾ ਜੀ ਇਹ?
ਇਹ ਦਸ ਜੀ।
ਦੋ ਹਜ਼ਾਰ ਦਸ ਮਾਡਲ ਦੇ ਪਿਛਲੇ ਟਾਇਰ ਹੈਗੇ ਨੇ ਰੇਡੀਅਲ ਦੇ। ਤੁਸੀਂ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ, ਲਗਭਗ ਸੱਤਰ ਪਰਸੈਂਟ ਟਾਇਰ ਪਏ ਨੇ। ਤੇ ਕਿੰਨੇ ਦਾ ਬਣੂਗਾ ਜੀ?
ਸਵਾ ਤਿੰਨ।
ਸਵਾ ਤਿੰਨ ਲੱਖ ਰੁਪਏ ਦਾ ਟਰੈਕਟਰ ਦੀ ਡਿਮਾਂਡ ਆ, ਬਾਕੀ ਮਾਨਤਾਨ ਹੋ ਜਾਊਗਾ ਜੀ।
ਇਹ ਮਾਡਲ ਬਾਰਾਂ ਜੀ।
ਦੋ ਹਜ਼ਾਰ ਬਾਰਾਂ ਮਾਡਲ, ਪਚਵੰਜਾ ਸੌ ਹੋ ਲੈਣਾ ਜੀ।
ਹਾਂ ਜੀ।
ਇਹ ਟਰਬੋ ਵਾਲਾ ਜੀ, ਸਿੰਪਲ ਬੰਦਾ ਸਿੰਪਲ ਦੇ ਵਿੱਚ ਟਰਬੋ ਵਾਲਾ ਜੀ ਇਹ?
ਟਰਬੋ ਵਾਲਾ ਜੀ। ਹਾਂ ਹਾਂ।
ਇਹ ਜਿਹੜਾ ਦੂਜੀ ਜਿਹੜਾ ਉਹ ਹੁੰਦਾ ਜੀ ਇਹ?
ਹਾਂ ਜੀ, ਹਾਂ ਜੀ। ਇਹ ਵੈਸੇ ਬਿਨਾਂ ਟਰਬੋ ਤੋਂ ਹੀ ਹੈ ਜੀ।
ਠੀਕ ਹੈ, ਠੀਕ ਹੈ ਜੀ। ਇਹ ਵੀ ਟਰਬੋ ਵਾਲਾ ਹੈ ਜੀ।
ਬਿਨਾਂ ਟਰਬੋ ਤੇ।
ਠੀਕ ਹੈ, ਠੀਕ ਹੈ ਜੀ। ਸੱਠ ਪਰਸੈਂਟ ਟਾਇਰ ਪਏ ਨੇ ਵੀਰੋ, ਤੁਸੀਂ ਦੇਖ ਸਕਦੇ ਹੋ, ਹੁੱਡ ਲੱਗੀ ਹੋਈ ਹੈ।
ਹਾਂ, ਥ੍ਰੀ ਸਪੀਡ ਹੈ। ਹਾਂਜੀ,
ਬਣੂਗਾ ਕਿੰਨੇ ਦਾ ਜੀ ਇਹ?
ਥ੍ਰੀ ਸਪੀਡ ਹੈ ਜੀ ਇਹ। ਇਹਦਾ ਚਾਰ ਤੀਹ।
ਥ੍ਰੀ ਸਪੀਡ ਦੇ ਵਿੱਚ ਚਾਰ ਤੀਹ ਦਾ। ਮਾਡਲ ਕਿੰਨਾ ਸੀ ਆਪਾਂ ਨੇ?
ਬਾਰਾਂ।
ਬਾਰਾਂ ਮਾਡਲ, ਠੀਕ ਹੈ, ਠੀਕ ਹੈ ਜੀ।
ਬਾਰਾਂ ਮਾਡਲ।
ਸੱਤ ਸੌ ਪੰਜਾਹ ਜੀ ਸੋਨਾਲੀਕਾ, ਦੋ ਹਜ਼ਾਰ ਪੰਜ ਮਾਡਲ।
ਇਹ ਪੰਜ ਮਾਡਲ ਹੈ ਜੀ। ਹਾਂਜੀ।
ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ, ਅੱਧੇ ਟਾਇਰ ਪਏ ਨੇ। ਤੇ ਦੋ ਹਜ਼ਾਰ ਪੰਜ ਮਾਡਲ ਜੀ ਕਿੰਨੇ ਦਾ ਬਣ ਜੂਗਾ ਜੀ?
ਹਾਂਜੀ। ਦੋ ਪੰਜਾਹ ਮੰਗਦੇ ਆ ਜੀ, ਬਾਕੀ ਚਲੋ ਬਹੁਤ।
ਢਾਈ ਲੱਖ ਰੁਪਇਆ ਡਿਮਾਂਡ ਆ, ਬਾਕੀ ਹੋ ਜੂਗਾ ਜੀ ਮਾਨਤਾਨ ਮੌਕੇ ਤੇ। ਤੇ ਅਗਲਾ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ। ਮੂਹਰੇ ਟਾਇਰ ਹੈਗੇ ਨੇ ਬ੍ਰਾਂਡ ਦੇ, ਚੱਲ ਪਿਛਲੇ ਟਾਇਰ ਥੋੜ੍ਹੇ ਜਿਹੇ ਜਾਣੀ ਨਾਲ ਦੇ ਨੇ, ਪੈਣ ਵਾਲੇ ਨੇ।
ਪਿਛਲੇ ਨਾਲ ਦੀ ਨੇ ਜੀ। ਹਾਂ।
ਮਾਡਲ ਕਿੰਨਾ ਸੀ?
ਇਹ ਬਾਰਾਂ ਜੀ।
ਦੋ ਹਜ਼ਾਰ ਬਾਰਾਂ ਮਾਡਲ ਤੇ ਪ੍ਰੈਸ਼ਰ ਸਟੀਅਰਿੰਗ।
ਤੇਲ ਬ੍ਰੇਕਾਂ, ਇਹ ਚਾਰ ਲੱਖ ਦਾ।
ਕਿੰਨੇ ਦਾ ਬਣੂਗਾ ਜੀ? ਚਾਰ ਲੱਖ ਰੁਪਈਆ ਡਿਮਾਂਡ ਆ ਟਰੈਕਟਰ ਦੀ, ਬਾਕੀ ਹੋ ਜੂਗਾ ਜੀ ਮੌਕੇ ਤੇ ਮਾਨਤਾਨ।
ਹੂੰ।
ਤੇ ਅਗਲਾ ਆ ਗਿਆ ਜੀ ਪ੍ਰੀਤ ਸੱਠ ਉਣੰਜਾ, ਸੱਠ ਪਾਵਰ ਵਾਲਾ ਪ੍ਰੀਤ।
ਹਾਂਜੀ।
ਟਾਇਰਾਂ ਦੀ ਕੰਡੀਸ਼ਨ ਕਰ ਲਓ ਚੈੱਕ, ਸੱਠ ਪਰਸੈਂਟ ਟਾਇਰ ਪਏ ਨੇ ਟਰੈਕਟਰ ਦੇ, ਵੱਧੇ ਹੋਣਗੇ, ਸੱਤਰ ਪਰਸੈਂਟ ਹੈਗੇ ਨੇ।
ਹੂੰ।
ਤੇ ਕਿੰਨਾ ਮਾਡਲ ਦੱਸਿਆ ਜੀ?
ਇਹ ਵੀਹ ਜੀ।
ਦੋ ਹਜ਼ਾਰ ਵੀਹ ਮਾਡਲ। ਕਿੰਨੀ ਡਿਮਾਂਡ ਹੈ ਜੀ ਇਹਦੀ?
ਇਹਦੀ ਤਿੰਨ ਪਝੱਤਰ।
ਤਿੰਨ ਪਝੱਤਰ, ਬਾਕੀ ਮਾਨਤਾਨ ਕਰ ਦੇਣਗੇ ਬਾਈ ਉਹਨੇ।
ਹਾਂਜੀ ਹਾਂਜੀ।
ਤੇ ਅਗਲਾ ਆ ਗਿਆ ਜੀ ਪੰਜ ਸੌ ਪਝੱਤਰ ਮਹਿੰਦਰਾ ਡੀ ਆਈ। ਇਹ ਕਿੰਨਾ ਮਾਡਲ ਹੈ ਜੀ?
ਇਹ ਬਾਨਵੇਂ ਜੀ।
ਉੱਨੀ ਸੌ ਬਾਨਵੇਂ ਮਾਡਲ। ਤੁਸੀਂ ਦੇਖ ਸਕਦੇ ਹੋ ਟਾਇਰ ਲਗਭਗ ਅੱਧੇ ਟਾਇਰ ਪਏ ਨੇ। ਤੇ ਡਿਮਾਂਡ ਕਿੰਨੀ ਹੈ ਇਹਦੀ?
ਇਹਦੀ ਇੱਕ ਤੀਹ ਜੀ।
ਇੱਕ ਲੱਖ ਤੀਹ ਹਜ਼ਾਰ ਰੁਪਏ ਟਰੈਕਟਰ ਦੀ ਡਿਮਾਂਡ ਆ, ਬਾਕੀ ਹਰ ਬਜਟ ਦਾ ਟਰੈਕਟਰ ਹੈਗਾ ਉਰੇ ਬਾਈ ਉਹਨਾਂ ਕੋਲ। ਤੇ ਅਗਲਾ ਆ ਗਿਆ ਉਨਾਹਠ ਗਿਆਰਾਂ। ਸਿੱਧੂ ਮੂਸੇਵਾਲੇ ਦੇ ਫੈਨ ਜਿਹੜੇ ਬਾਈ ਉਹਨੂੰ ਹੈਗੇ ਨੇ, ਇਹਨੇ ਤਿਆਰ ਕਰਵਾਉਣਾ ਹੈ ਤਾਂ ਉਰੇ ਵੀ ਉਹਨਾਂ ਖੜਾ ਪੈਂਟ ਹਾਲ ਦੇ ਵੀ ਟਰੈਕਟਰ ਆ। ਤੇ ਮਾਡਲ ਕਿੰਨਾ ਜੀ?
ਪਾਵਰ ਪਾਵਰ ਸਟੀਅਰਿੰਗ ਹੈ ਜੀ ਇਹ।
ਪਾਵਰ ਸਟੀਅਰਿੰਗ ਆ।
ਇਹਦਾ ਦੋ ਚਾਲੀ ਮੰਗਦੇ ਜੀ।
ਦੋ ਚਾਲੀ ਮੰਗਦੇ ਆ। ਮਾਡਲ ਕਿੰਨਾ ਜੀ ਇਹ?
ਦੋ ਹਜ਼ਾਰ ਇੱਕ।
ਦੋ ਹਜ਼ਾਰ ਇੱਕ ਮਾਡਲ ਆ। ਮੁੱਢਲੇ ਟਾਇਰ ਹੈਗੇ ਨੇ ਬ੍ਰਾਂਡ ਦੇ ਨੂੰ, ਪਿਛਲੇ ਟਾਇਰ ਹੈਗੇ ਨੇ ਲਗਭਗ ਚਾਲੀ ਪੈਸੇ। ਤੇ ਅਗਲਾ ਹੈਗਾ ਜੀ ਚੁਰੰਜਾ ਜ਼ੀਰੋ ਪੰਜ।
ਇਹ ਕਿੰਨਾ ਮਾਡਲ ਹੈ ਜੀ?
ਇਹ ਮਾਡਲ ਉੱਨੀ ਹੈ ਜੀ, ਉੱਨੀ ਲਾਸਟ।
ਦੋ ਹਜ਼ਾਰ ਉੱਨੀ ਮਾਡਲ ਜੀ।
ਹਾਂਜੀ।
ਠੀਕ ਆ, ਠੀਕ ਹੈ ਜੀ।
ਸਾਢੇ ਕੁ ਨੌ ਸੌ ਘੰਟੇ ਚੱਲੇ।
ਸਾਢੇ ਨੌ ਸੌ ਘੰਟੇ ਚੱਲਿਆ ਹੋਇਆ, ਦੋ ਹਜ਼ਾਰ ਉੱਨੀ ਮਾਡਲ ਆ, ਫੋਰ ਬਾਈ ਫੋਰ ਦੇ ਵਿੱਚ। ਟਾਇਰ ਹੈਗੇ ਨੇ ਲਗਭਗ ਬ੍ਰਾਂਡ ਨਿਊ ਟਾਇਰ ਨੇ, ਤੁਸੀਂ ਦੇਖ ਸਕਦੇ ਹੋ। ਨੱਬੇ ਪੈਸੇ ਪਿਛਲੇ ਟਾਇਰ ਪਏ ਨੇ, ਮੁਰਲੇ ਪੈਸੇ ਵੀ, ਮੁਰਲੇ ਟਾਇਰ ਵੀ ਹੈਗੇ ਨੇ ਇੰਨੇ ਹੀ। ਤੇ ਕਿੰਨੀ ਡਿਮਾਂਡ ਕਰਦੇ ਆਪਾਂ ਜੀ?
ਇਹਦਾ ਸਾਢੇ ਨੌ ਜੀ।
ਸਾਢੇ ਨੌ ਲੱਖ ਰੁਪਏ ਡਿਮਾਂਡ ਆ ਤੇ ਬਾਕੀ ਹੋ ਜਾਊਗਾ ਜੀ ਮਾਣ ਤਾਣ। ਆਹ ਕਿਹੜਾ ਹੈਗਾ ਜੀ? ਤਰਵੰਜਾ ਨਾ ਬਵੰਜਾ ਜ਼ੀਰੋ ਚਾਰ ਹੈ ਜੀ।
ਇਹ ਬਵੰਜਾ ਚਾਰ ਜੀ।
ਬਵੰਜਾ ਜ਼ੀਰੋ ਚਾਰ ਜੌਂਡੀਅਰ ਦੇਖ ਸਕਦੇ ਹੋ ਤੁਸੀਂ। ਤੇ ਕਿੰਨਾ ਮਾਡਲ ਹੈ ਟਰੈਕਟਰ ਜੀ?
ਇਹ ਗਿਆਰਾਂ ਜੀ।
ਇਹ ਐਲ ਟੀ ਮਾਡਲ ਦੇ ਵਿੱਚ ਹੈ ਨਾ ਜੀ, ਕਾਲੇ ਛੱਡਣਾ।
ਹਾਂਜੀ ਹਾਂਜੀ ਹਾਂ, ਡਬਲ ਪੀ ਟੀ ਓ ਗਿਆਰਾਂ ਮਾਡਲ।
ਦੋ ਹਜ਼ਾਰ ਕਿੰਨਾ ਮਾਡਲ ਦੱਸੇ?
ਗਿਆਰਾਂ ਜੀ।
ਦੋ ਹਜ਼ਾਰ ਗਿਆਰਾਂ ਮਾਡਲ। ਟਾਇਰਾਂ ਦੀ ਕੰਡੀਸ਼ਨ ਹੈਗੀ ਆ, ਲਗਭਗ ਅੱਧੇ ਟਾਇਰ ਪਏ ਨੇ। ਤੇ ਬਣੂਗਾ ਕਿੰਨੇ ਦਾ ਜੀ?
ਤਿੰਨ ਸੱਤਰ ਦਾ ਜੀ।
ਤਿੰਨ ਲੱਖ ਸੱਤਰ ਹਜ਼ਾਰ ਦਾ ਟਰੈਕਟਰ ਬਣ ਜਾਊਗਾ। ਹਾਂਜੀ ਵੀਰੋ, ਇਹੀ ਟਰੈਕਟਰ ਜਿਹੜੇ ਆਪਾਂ ਨੂੰ ਆਪਾਂ ਨੂੰ ਬਾਈ ਨੇ ਦਿਖਾਏ। ਬਾਕੀ ਜੇ ਕਿਸੇ ਮੇਰੇ ਭਰਾ ਨੂੰ ਉੱਚਾ ਮਾਡਲ ਚਾਹੀਦਾ, ਜਿਵੇਂ ਚੌਦਾਂ ਪੰਦਰਾਂ ਤੋਂ ਉੱਪਰ, ਉਹਦਾ ਲੋਨ ਵੀ ਹੋ ਜਾਊਗਾ। ਤੇ ਵੀਰ ਜੀ, ਸਭ ਤੋਂ ਬੜਾ ਇੱਕ ਵਾਰ ਫਿਰ ਤੋਂ ਆਪਣੀ ਲੋਕੇਸ਼ਨ ਦੱਸ ਦਿਓ ਜੀ, ਵੀ ਕੀ ਲੋਕੇਸ਼ਨ ਹੈ ਜੀ, ਜੇ ਬੰਦੇ ਨੇ ਆਉਣਾ ਹੋਵੇ।
ਇਹ ਸਰਹੰਦ ਤੋਂ ਭਾਦਸੋਂ ਰੋਡ ਤੇ ਹੈ ਜੀ, ਦੱਖਣ ਵਾਲੇ ਪਾਸੇ ਚਾਰ ਕਿਲੋਮੀਟਰ, ਭਾਦਸੋਂ ਤੇ ਪੈਂਦਾ ਚੌਦਾਂ ਪੰਦਰਾਂ ਕਿਲੋਮੀਟਰ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਸੌਂਡਾ ਪਿੰਡ ਨਹਿਰ ਤੇ।
ਤੇ ਆਪਣੇ ਕੰਟੈਕਟ ਨੰਬਰ ਬੋਲ ਦਿੰਦੇ ਜੀ।
ਅਠਾਨਵੇਂ ਇੱਕ ਸੌ ਇਕਵੰਜਾ ਸਤਾਹਠ ਜ਼ੀਰੋ ਇਕਾਹਠ, ਅਠਾਨਵੇਂ ਇੱਕ ਸੌ ਅਠਤਾਲੀ ਸੋਲਾਂ ਇੱਕ ਸੌ ਇਕਾਹਠ।
ਠੀਕ ਹੈ ਜੀ, ਠੀਕ ਹੈ ਜੀ।
ਹਾਂ।
ਹਾਂਜੀ ਬਰੋ, ਇਹ ਸੀ ਬਾਈ ਜੀ ਦੇ ਕੰਟੈਕਟ ਨੰਬਰ ਜਿਹੜੇ ਆਪਾਂ ਨੂੰ ਦਿੱਤੇ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ YouTube channel ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਤੇ ਦੇਖ ਲਓ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ, ਬਾਕੀ ਆਪਣੇ ਇੰਸਟਾ ਨੂੰ ਫੋਲੋ ਜ਼ਰੂਰ ਕਰ ਲਿਓ, ਕਿਉਂਕਿ ਉੱਥੇ ਆਪਾਂ ਰੇਟਾਂ ਦੇ ਡੇਟਾ ਰੀਲਾਂ ਲੈ ਕੇ ਆਉਂਦੇ ਰਹਿੰਦੇ ਆ। ਬਾਕੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ। ਧੰਨਵਾਦ।